ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੱਲ੍ਹ ਦਾ ਖਬਰਾਂ ਦੇ ਵਿੱਚ ਆ ਰਿਹਾ ਸੀ ਕਿ ਜੇਲ੍ਹ ਸੁਪਰਡੈਂਟ ਨੇ ਰਾਮ ਰਹੀਮ ਦੀ ਐਪਲੀਕੇਸ਼ਨ ਨੂੰ ਜਿਹੜੇ ਕਮਿਸ਼ਨਰ ਹੈਗੇ ਇਲੈਕਸ਼ਨ ਦੇ, ਉਹਨਾਂ ਨੂੰ ਭੇਜੀ ਹੈ ਬਈ ਇਹਨੂੰ ਪਰੋਲ ਦਿੱਤੀ ਜਾਵੇ।
ਝੋਨੇ ਦਾ ਸੀਜ਼ਨ ਅਸੀਂ ਕੱਦੂ ਕਰਦੇ ਸੀ ਤਾਂ ਦਿਨ ਦੇ ਵਿੱਚ ਤਾਂ ਲਾਈਟ ਆਉਂਦੀ ਨਹੀਂ ਸੀਗੀ ਤੇ ਰਾਤ ਨੂੰ ਕੱਦੂ ਅਸੀਂ ਕਰ ਨਹੀਂ ਸਕਦੇ। ਦਿਨ ਦੇ ਵਿੱਚ ਸਾਨੂੰ ਕੱਦੂ ਕਰਨਾ ਪੈਂਦਾ ਸੀ। ਪੰਜ ਛੇ ਹਜ਼ਾਰ ਦਾ ਡੀਜ਼ਲ ਅਸੀਂ ਇੱਕ ਏਕੜ ਦੇ ਲਾਗੇ ਛਾਗੇ ਸਾਡਾ ਪਹੁੰਚਦਾ ਸੀ ਖਰਚਾ। ਸੋ ਸਾਡਾ ਲਗਭਗ ਇੱਕ ਏਕੜ ਦੇ ਪਿੱਛੇ ਪੰਜ ਛੇ ਹਜ਼ਾਰ ਰੁਪਏ ਬਚਤ ਹੋ ਗਈ।
ਮੇਰਾ ਨਾਮ ਗੁਰਮੀਤ ਸਿੰਘ ਹੈ ਜੀ। ਸਾਡਾ ਪਿੰਡ ਸ਼ਮਸ਼ਪੁਰ ਸਿੰਘ ਹੈ ਜੀ, ਤਹਿਸੀਲ ਖਮਾਣੋ, ਜ਼ਿਲ੍ਹਾ ਫਤਿਹਗੜ੍ਹ ਸਾਹਿਬ ਜੀ। ਵੀਹ ਸਾਲ ਬਾਅਦ ਸਾਡੇ ਖੇਤਾਂ 'ਚ ਪਾਣੀ ਆਇਆ ਜੀ। ਵੀ ਭਗਵੰਤ ਮਾਨ ਸਾਹਿਬ ਨੇ ਜਿਹੜੀ ਟ- ਪੱਕੀ ਪਾਈਪਲਾਈਨ ਬਣਾਈ ਹੈ, ਬਹੁਤ ਬਹੁਤ ਧੰਨਵਾਦ ਇਹਨਾਂ ਦਾ। ਬਹੁਤ ਸਾਡੇ ਤਾਂ ਵੀ, ਅ, ਪਾਣੀ ਆਉਂਦਾ ਨਹੀਂ ਸੀ ਜੀ, ਇਸ ਵਾਰ ਆਇਆ ਜੀ।
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਯਤਨਾਂ ਸਦਕਾ ਹੁਣ ਕਿਸਾਨਾਂ ਨੂੰ ਖੇਤਾਂ 'ਚ ਸਿੰਚਾਈ ਲਈ ਟਿਊਬਵੈੱਲ ਚਲਾਉਣ ਦੀ ਲੋੜ ਨਹੀਂ ਪੈਂਦੀ ਤੇ ਨਾ ਹੀ ਪਾਣੀ ਦੀ ਕਿੱਲਤ ਦੇ ਚਲਦਿਆਂ ਫਸਲਾਂ ਦੀ ਬਿਜਾਈ 'ਚ ਦੇਰੀ ਹੋ ਰਹੀ ਹੈ, ਕਿਉਂਕਿ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਦੀਆਂ ਕੋਸ਼ਿਸ਼ਾਂ ਦੇ ਨਾਲ ਕਿਸਾਨਾਂ ਨੂੰ ਨਹਿਰਾਂ ਦੀਆਂ ਟੇਲਾਂ ਤੱਕ ਸਿੰਚਾਈ ਲਈ ਪਾਣੀ ਮੁਹੱਈਆ ਹੋ ਰਿਹਾ ਹੈ। ਫਸਲਾਂ ਦੀ ਸਿੰਚਾਈ ਲਈ ਚੌਦਾਂ ਹਜ਼ਾਰ ਇੱਕ ਸੌ ਤਿੰਨ ਖਾਲਾਂ ਦੇ ਨਾਲ ਟੇਲਾਂ ਤੱਕ ਨਹਿਰੀ ਪਾਣੀ ਪਹੁੰਚਿਆ ਹੈ, ਜਿਸ ਨਾਲ ਨਾ ਸਿਰਫ ਕਿਸਾਨਾਂ ਨੂੰ ਫਾਇਦਾ ਹੋ ਰਿਹਾ ਹੈ, ਬਲਕਿ ਇਸ ਦੇ ਨਾਲ ਧਰਤੀ ਹੇਠਲੇ ਪਾਣੀ ਦੀ ਵੀ ਬਚਤ ਹੋ ਰਹੀ ਹੈ।
ਅੱਜ ਸਵੇਰੇ ਅਖਬਾਰਾਂ 'ਚ ਆਇਆ ਕਿ ਉਹਨੂੰ ਪਰੋਲ ਮਿਲ ਗਈ ਹੈ, ਹਰਿਆਣਾ ਸਰਕਾਰ ਨੇ ਉਸਨੂੰ ਪਰੋਲ ਦੇ ਦਿੱਤੀ ਹੈ। ਕੁੱਲ ਵੀਹ ਦਿਨ ਪਹਿਲਾਂ ਉਹ ਪਰੋਲ ਕੱਟ ਕੇ ਤੇ ਵਾਪਸ ਗਿਆ ਸੀ ਔਰ ਵੀਹ ਦਿਨ ਬਾਅਦ ਦੁਬਾਰਾ ਦੇ ਦਿੱਤੀ। ਇਹਦਾ ਸਾਫ਼ ਨਜ਼ਰ ਆ ਰਿਹਾ ਕਿ ਜਿਹੜੀਆਂ ਹਰਿਆਣਾ ਦੇ ਵਿੱਚ ਇਲੈਕਸ਼ਨ ਹੋ ਰਹੀਆਂ ਤੇ ਜਿਹੜੇ ਕੁਝ ਹਲਕਿਆਂ ਦੇ ਵਿੱਚ ਉਸ ਦਾ ਜ਼ੋਰ ਹੈ, ਬੀਜੇਪੀ ਉਸ ਇਲਾਕਿਆਂ ਚੋਂ ਜਿੱਤਣ ਦੇ ਲਈ ਇਹਦੀ ਮਦਦ ਲੈ ਰਹੀ ਹੈ। ਪਹਿਲੀ ਗੱਲ ਤੇ ਹੈਗੀ ਕਿ ਜੇ ਇਹ ਜਿਹੇ ਬੰਦੇ ਨੂੰ ਤੁਸੀਂ ਪਰੋਲ ਦੇਣੀ ਸੀ ਤਾਂ ਪੰਜ ਤਰੀਕ ਸਵੇਰੇ ਦਿੰਦੇ, ਦਸ ਵਜੇ ਦਿੰਦੇ, ਤਾਂ ਕਹਿੰਦਾ ਜੀ ਵੋਟ ਪਾ ਕੇ ਤੇ ਵਾਪਸ ਆ ਜਾ। ਇਹ ਸਾਫ਼ ਪਤਾ ਲੱਗ ਰਿਹਾ ਹੈ ਕਿ ਬੀਜੇਪੀ ਜਿਹੜੀ ਕਿ ਇਸ ਵਕਤ ਬਹੁਤ ਬੁਰੀ ਤਰ੍ਹਾਂ ਹਾਰ ਰਹੀ ਹੈ ਔਰ ਉਸ ਬੁਰੀ ਤਰ੍ਹਾਂ ਹਾਰ ਤੋਂ ਬਚਣ ਦੇ ਲਈ ਇਹ ਕਹਿੰਦੇ ਜਿਹੜੀਆਂ ਵੱਧ ਤੋਂ ਵੱਧ ਸੀਟਾਂ ਅਸੀਂ ਲੈ ਜਾਈਏ, ਅਸੀਂ ਲੈ ਕੇ ਜਾਈਏ। ਮੈਨੂੰ ਇਹ ਨਹੀਂ ਸਮਝ ਆਉਂਦੀ ਪਈ ਕਿ ਹਿੰਦੁਸਤਾਨ ਦੀ ਸਰਕਾਰ ਅੱਜ ਦੋ ਕਾਨੂੰਨ ਕਿਉਂ ਬਣਾ ਰਹੀ ਹੈ ਆਪਣੇ ਮੁਲਕ ਦੇ ਵਿੱਚ। ਬੰਦੀ ਸਿੰਘਾਂ ਵਾਸਤੇ ਉਹਨਾਂ ਦੀਆਂ ਸਜ਼ਾਵਾਂ ਪੂਰੀਆਂ ਹੋ ਚੁੱਕੀਆਂ ਹਨ, ਸਭ ਕੁਝ ਖਤਮ ਹੋ ਚੁੱਕਾ ਹੈ, ਸਜ਼ਾਵਾਂ ਡਬਲ ਤੋਂ ਵੱਧ ਵੀ ਭੁਗਤ ਬੈਠੇ ਨੇ। ਉਹਨਾਂ ਵਾਸਤੇ ਇਹ ਕੋਈ ਰੂਹ ਰਿਆਇਤ ਨਹੀਂ। ਦਵਿੰਦਰਪਾਲ ਸਿੰਘ ਭੁੱਲਰ ਦੀ ਚਿੱਠੀ ਦਿੱਲੀ ਦੇ ਮੁੱਖ ਮੰਤਰੀ ਕੇਜਰੀਵਾਲ ਨੇ ਛੇ ਵਾਰ ਰਿਜੈਕਟ ਕੀਤੀ ਹੈ। ਤੇ ਜਿਹੜੇ ਚੋਰ ਉਚੱਕੇ ਨੇ, ਦੁਰਾਚਾਰੀ, ਵਿਭਚਾਰੀ, ਕਤਲਾਂ ਦੇ ਕੇਸ ਵਿੱਚ ਕੈਦ ਨੇ, ਉਹਨਾਂ ਵਾਸਤੇ ਕਾਨੂੰਨ ਜਿਹੜੇ ਨੇ ਉਹ ਹਿੰਦੁਸਤਾਨ ਦੀ ਸਰਕਾਰ ਵਾਸਤੇ ਅਲੱਗ ਨੇ ਤੇ ਸਾਡੇ ਵਾਸਤੇ ਅਲੱਗ ਨੇ। ਮੈਂ ਇਹ ਸਮਝਦਾ ਵਾਂ ਕਿ ਮੈਨੂੰ ਪਤਾ ਹੈ ਵੀ ਇਸ ਵਕਤ ਬੀਜੇਪੀ ਹਰਿਆਣਾ ਦੇ ਵਿੱਚ ਬਹੁਤ ਬੁਰੀ ਤਰ੍ਹਾਂ ਹਾਰ ਰਹੀ ਹੈ, ਕਾਂਗਰਸ ਪਾਰਟੀ ਅਪ ਹੈ, ਪਰ ਮੈਂ ਇਹ ਜ਼ਰੂਰ ਕਹਿ ਦੇਣਾ ਚਾਹੁੰਦਾ ਵਾਂ ਕਿ ਇਸ ਵਕਤ ਸਮੁੱਚੀ ਕੌਮ ਹਰਿਆਣਾ ਦੇ ਵਿੱਚ ਔਰ ਬਾਕੀ ਜਿਹੜੇ ਵੀ ਪਹਿਲਵਾਨ ਹੈਗੇ, ਸਾਰੇ ਹੈਗੇ, ਜਿਨ੍ਹਾਂ ਦੇ ਨਾਲ ਬੜਾ ਜ਼ੁਲਮ ਕੀਤਾ ਹੈ ਇਸ ਸਰਕਾਰ ਨੇ, ਕਿਸਾਨ ਬਰਾਦਰੀ ਨਾਲ ਬੜਾ ਜ਼ੁਲਮ ਕੀਤਾ ਇਹਨਾਂ ਨੇ, ਉਹਨਾਂ ਸਾਰੀਆਂ ਗੱਲਾਂ ਨੂੰ ਦੇਖਦੇ ਹੋਏ ਔਰ ਬੀਜੇਪੀ ਨੇ ਇੱਕ ਦੁਰਾਚਾਰੀ ਦੀ ਸਹਾਇਤਾ ਇਲੈਕਸ਼ਨਾਂ 'ਚ ਲੈਣ ਵਾਸਤੇ ਤਿਆਰ ਹੋ ਗਈ ਹੈ, ਇਹਨਾਂ ਨੂੰ ਬਹੁਤ ਬੁਰੀ ਤਰ੍ਹਾਂ ਹਾਰ ਦੇਣੀ ਔਰ ਤਾਂ ਕਿ ਹਿੰਦੁਸਤਾਨ ਦੇ ਕਿਸੇ ਵੀ ਬਾਸ਼ਿੰਦੇ ਨਾਲ ਕੋਈ ਜ਼ੁਲਮ ਹੁੰਦਾ ਹੋਵੇ ਤਾਂ ਉਹਦੀ ਗੱਲ ਬਣ ਸਕੇ। ਮੈਂ ਉਮੀਦ ਕਰਦਾ ਵਾਂ ਕਿ ਇਲੈਕਸ਼ਨਾਂ ਖਤਮ ਹੋਣ ਤੋਂ ਬਾਅਦ ਬੰਦੀ ਸਿੰਘਾਂ ਦੀ ਰਿਹਾਈ ਜ਼ਰੂਰ ਹੋਏਗੀ, ਪਰ ਉਹਦੇ ਲਈ ਮੈਂ ਸਮਝਦਾ ਕਿ ਬੀਜੇਪੀ ਨੂੰ ਬੁਰੀ ਤਰ੍ਹਾਂ ਹਰਾਉਣਾ ਬਹੁਤ ਜ਼ਰੂਰੀ ਹੈ। ਸਾਡੀ ਇਸ ਬੇਨਤੀ ਨੂੰ ਸਮੁੱਚੇ ਹਰਿਆਣਾ ਨਿਵਾਸੀ ਪ੍ਰਵਾਨ ਕਰਨਗੇ। ਭੁੱਲ ਚੁੱਕ ਦੀ ਮਾਫੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
देश दुनिया की हर खबर सबसे पहले देखने के लिए फॉलो करें DainikSavera T V, YouTube, Facebook, Instagram, X और व्हाट्सएप चैनल पर।